ਡਾਰਲਿੰਗ, ਕਦੋਂ ਫ੍ਰੀ ਹੋ? ਤੁਸੀਂ ਕਾਲ ਨਹੀਂ ਚੁੱਕ ਰਹੇ, ਗੱਲ ਨਹੀਂ ਕਰ ਰਹੇ, ਫੋਨ ਚੁੱਕੋ ਪਲੀਜ਼, ਕਿੱਥੇ ਹੋ? ਦੋਸਤੋ, ਇਹ ਡਾਇਲੌਗ ਨੇ ਆਪਣੀ ਅੱਜ ਦੀ ਜੋ ਕਹਾਣੀ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਗਾਰਡੀਅਨ ਏਂਜਲ ਦੇ, ਜਿਸ ਦੇ ਰਚੇਤਾ ਨੇ ਸਮਕਾਲ ਦਾ ਪੰਜਾਬੀ ਕਹਾਣੀ ਦੇ ਵਿੱਚ ਬਹੁਤ ਚਰਚਿਤ ਨਾਮ ਸ਼੍ਰੀ ਅਲਫਾਜ਼। ਇਸ ਕਹਾਣੀ ਨੂੰ ਆਪਾਂ ਲਿਆ ਹੈ ਉਹਨਾਂ ਦੇ ਪਲੇਠੇ ਕਹਾਣੀ ਸੰਗ੍ਰਹਿ ਛਲਾਵਿਆਂ ਦੀ ਰੁੱਤ ਦੇ ਵਿੱਚੋਂ। ਤੇ ਲਓ ਜੀ, ਫਿਰ ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਦੇ ਹੋਏ, ਬਹੁਤੀ ਦੇਰ ਨਾ ਕਰਦੇ ਹੋਏ, ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਸ਼੍ਰੀ ਅਲਫਾਜ਼ ਦੁਆਰਾ ਲਿਖੀ ਹੋਈ ਕਹਾਣੀ ਗਾਰਡੀਅਨ ਏਂਜਲ। ਦੋਸਤੋ, ਇਸ ਤੋਂ ਪਹਿਲਾਂ ਕਿ ਆਪਾਂ ਕਹਾਣੀ ਪੇਸ਼ ਕਰੀਏ, ਤੁਸੀਂ ਆਪਣੇ ਇਸ Kaler Amrit ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼, ਕਹਾਣੀਆਂ ਤੁਹਾਡੇ ਲਈ ਸਭ ਤੋਂ ਪਹਿਲਾਂ ਪਹੁੰਚ ਜਾਣ। ਤੇ ਲਓ ਜੀ, ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਆਪਾਂ ਕਹਾਣੀ ਗਾਰਡੀਅਨ ਏਂਜਲ। ਮਾਰਚ ਅਪ੍ਰੈਲ ਦੇ ਚੱਲਦੇ ਹਨੇਰੀ ਭਰੇ ਤੂਫਾਨ ਸਾਰਾ ਕੁਝ ਮਿੱਟੀ ਘੱਟੇ ਨਾਲ ਭਰ ਦਿੰਦਾ ਹੈ। ਜੈ ਇੰਦਰ ਵਿੰਡੋ ਵਿੱਚ ਦੀ ਬਾਹਰ ਦੇਖਦਾ, ਆਹ ਤਾਂ ਸਾਰਾ ਘਰ ਭਰ ਕੇ ਜਾਊ। ਉਹ ਬੱਦਲ ਲੱਗਦਾ ਉੱਤੋਂ ਦੀ ਹੀ ਲੰਘ ਜਾਣੇ ਆ। ਅੱਜ ਸ਼ਾਮ ਨੂੰ ਪਾਰਕ 'ਚ ਨਹੀਂ ਜਾਂਦਾ, ਘਰੇ ਹੀ ਐਕਸਰਸਾਈਜ਼ ਕਰਦੇ ਆ। ਇਹ ਕਿਹੜਾ ਬਾਰਬਾਡੋਸ ਆ ਬਈ ਜਿੱਥੇ ਤੂਫਾਨ ਨੂੰ ਠੱਲ੍ਹ ਹੀ ਨਹੀਂ ਪੈਣੀ। ਅੱਧੇ ਪੌਣੇ ਘੰਟੇ ਦੀ ਤਾਂ ਗੱਲ ਆ। ਮਰਾਸਣ ਦੇ ਡੋਲ ਵਾਂਗ ਪਤਾ ਨਹੀਂ ਇਹਨੇ ਕਿੱਥੇ ਹੋਣਾ। ਚੱਲ ਓਨਾ ਟਾਈਮ ਪੈਗ ਹੀ ਲਾ ਲਈਏ, ਇੱਕ ਅੱਧਾ ਲਾ ਕੇ ਚੱਲਦੇ ਹਾਂ। ਉਹ ਪੌੜੀਆਂ ਤੇ ਚੜ੍ਹਦਾ ਹੈ ਜਿੱਥੇ ਉਹਨੇ ਗੈਸਟ ਰੂਮ ਦੇ ਨਾਲ ਰੈਸਟ ਰੂਮ ਬਣਾਇਆ। ਕਦੇ ਉਹ ਇਹਨੂੰ ਰਿਲੈਕਸ ਰੂਮ ਕਹਿ ਛੱਡਦਾ। ਇੱਥੇ ਹੀ ਉਹਨੇ ਵੱਡੀ ਸਕਰੀਨ ਤੇ ਪ੍ਰੋਜੈਕਟ ਲਾ ਕੇ long automatic fully comfortable chair ਲਵਾ ਰੱਖੀਆਂ ਨੇ। ਲਾਈਟਨਿੰਗ ਵੀ ਮੱਧਮ ਰੱਖੀ ਹੈ ਤਾਂ ਜੋ ਮਾਹੌਲ ਰਿਲੈਕਸਡ ਲੱਗੇ। ਚਾਰ ਚੇਅਰਸ ਦੇ ਪਿੱਛੇ modern pipe sofa cum bed ਆ। ਦਰਵਾਜ਼ੇ ਵਾਲੀ ਕੰਧ 'ਚ ਮਾਡਰਨ ਤਰੀਕੇ ਨਾਲ ਬਾਰ ਤਿਆਰ ਹੈ, ਜਿਸ ਉੱਪਰਲੇ ਤਿੰਨ ਖਾਨਿਆਂ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਸ਼ਰਾਬ, ਸਕਾਚ, ਰਮ, ਵਿਸਕੀ, ਵੋਦਕਾ, ਥੱਲੇ ਮਿਨੀ ਫਰਿੱਜ ਹੈ ਤੇ ਨਾਲ ਦੇ ਦਰਾਜ ਵਿੱਚ ਖਾਣ ਪੀਣ ਦਾ ਕਿੰਨਾ ਹੀ ਨਿੱਕ ਸੁੱਕ ਹੈ। ਥੱਲੇ ਇੱਕ 4 ਫੁੱਟ ਲੰਮਾ ਤੇ 2 ਕੁ ਫੁੱਟ ਚੌੜਾ ਟੇਬਲ ਬਣਾ ਰੱਖਿਆ ਹੈ ਤੇ ਉਹਨਾਂ ਦੇ ਨਾਲ ਤਿੰਨ ਚਾਰ ਬਾਰ ਚੇਅਰਸ ਵੀ ਪਈਆਂ ਨੇ। ਅੱਜ ਕਿਹੜੀ ਪੀਤੀ ਜਾਵੇ, ਉਹ ਸੋਚਦਾ ਤੇ ਬਾਰੀ ਖੋਲ੍ਹਦੇ ਹੀ ਹੱਥ ਬਲੈਕ ਡੌਗ ਨੂੰ ਪੈ ਜਾਂਦਾ ਹੈ। ਬਲੈਕ ਡੌਗ ਜੈ ਦੀ ਫੇਵਰਟ ਅਲਕੋਹਲ ਹੈ। ਹਾਏ ਕਿਆ ਬਾਤਾਂ, ਦੋ ਪੈਗ ਹੀ ਸਰੂਰ ਬਣਾ ਦਿੰਦੇ ਆ, ਨਾਲੇ ਇਹ ਤਾਂ ਹੈ ਵੀ ਕੰਟੀਨ ਦੀ। ਜੈ ਪੈਗ ਬਣਾ ਕੇ ਵਿੱਚ ਆਈਸ ਪਾ ਕੇ ਸੋਫੇ ਤੇ ਬਹਿ ਜਾਂਦਾ ਹੈ। ਰਿਮੋਟ ਲੱਭਣ ਲੱਗਦਾ ਹੈ, ਕੀ ਦੇਖਾਂ, ਕੀ ਦੇਖਾਂ? ਉਹ ਪ੍ਰੋਜੈਕਟ ਔਨ ਕਰਕੇ ਐਪਸ ਦੇਖ ਰਿਹਾ ਹੈ। ਮੇਰਾ ਫੋਨ ਕਿੱਥੇ ਆ? ਸ਼ਿਟ, ਫੋਨ ਤਾਂ ਲੱਗਦਾ ਥੱਲੇ ਹੀ ਆ। ਉਹ ਅਣਮੰਨੇ ਮਨ ਨਾਲ ਜਾਂਦਾ ਤੇ ਫੋਨ ਲਿਆਉਂਦਾ ਹੈ। ਫੋਨ ਤੇ ਮਿਸਡ ਕਾਲਸ ਸ਼ੋ ਹੋ ਰਹੀਆਂ ਨੇ। ਦੋ ਮਹਾਵੀਰ ਦੀਆਂ, ਤਿੰਨ ਰੀਤ ਦੀਆਂ, WhatsApp ਕਾਲ ਵੀ ਆਈ ਹੋਈ ਹੈ। WhatsApp ਤੇ ਹੋਰ ਵੀ ਮੈਸੇਜ ਨੇ। ਉਹ ਚੈੱਕ ਕਰਦਾ, ਡਾਰਲਿੰਗ, ਕਦੋਂ ਫ੍ਰੀ ਹੋ? ਤੁਸੀਂ ਕਾਲ ਨਹੀਂ ਚੁੱਕ ਰਹੇ, ਗੱਲ ਨਹੀਂ ਕਰ ਰਹੇ, ਫੋਨ ਚੁੱਕੋ ਪਲੀਜ਼, ਕਿੱਥੇ ਹੋ? ਮਿੱਠੀ ਤੇ ਮੋਹ ਭਰੀ ਆਵਾਜ਼ ਵਿੱਚ ਰੀਤ ਦਾ ਵਾਇਸ ਓਵਰ ਸੀ। ਦਾਰੂ ਦੀ ਘੁੱਟ ਭਰਿਆ। ਸੁਣਿਆ ਵਾਇਸ ਓਵਰ ਹੋਰ ਵੀ ਨਸ਼ੀਲਾ ਤੇ ਸੁਆਦੀ ਲੱਗਦਾ ਹੈ। ਜੈ ਸਮਾਈਲ ਕਰਦਾ ਤੇ ਸੱਜੇ ਪਾਸੇ ਕੰਧ ਤੇ ਲੱਗੇ ਵੱਡੇ ਸ਼ੀਸ਼ੇ 'ਚ ਆਪਣਾ ਚਿਹਰਾ ਵੇਖ ਕੇ ਸਮਾਈਲ ਕਰਦਾ ਹੈ। ਉਹਨੂੰ ਆਪਣਾ ਆਪ ਸੋਹਣਾ ਲੱਗਦਾ ਹੈ। ਲੱਗਦਾ ਨਹੀਂ ਮੈਂ 55ਵੇਂ ਵਰ੍ਹੇ 'ਚ ਪੈਰ ਧਰਦਾ। ਗ੍ਰੇ ਕਲਰ ਦੀ ਕਤਰਵੀਂ ਦਾੜ੍ਹੀ ਤੇ ਭਰਵੀਆਂ ਮੁੱਛਾਂ ਤੇ ਕੱਟੇ ਹੋਏ ਵਾਲ, ਸਰੀਰ ਵੀ ਜਿੰਮ ਨੇ ਫਿੱਟ ਕੀਤਾ ਹੋਇਆ। ਕੇਰਾਂ ਉੱਠ ਕੇ ਆਪਣਾ ਆਪ ਨਿਹਾਰਦਾ ਹੈ। ਲੈ, ਮੈਂ ਕਿਹੜਾ ਦਿਨੇਸ਼ ਮੋਹਨ ਨਾਲੋਂ ਘੱਟ ਆਂ, ਉਹਦੇ ਨਾਲੋਂ ਤਾਂ ਘੈਂਟ ਹੀ ਲੱਗਦਾ। ਪੈਗ ਲਾ ਕੇ ਹੀ ਕਰਦਾ ਆ ਗੱਲ। ਉਹ ਫਿਰ WhatsApp ਖੋਲ੍ਹ ਕੇ ਰੀਤ ਦੀ DP ਵੇਖਣ ਲੱਗ ਪੈਂਦਾ। ਕਿਆ ਬਾਤ ਆ ਯਾਰ, ਇਉਂ ਲੱਗਦਾ ਜਿਵੇਂ ਘਾੜਤ ਕਿਸੇ ਬੁੱਤ ਪ੍ਰਸਤ ਨੇ ਘੜੀ ਹੋਵੇ। ਕੱਲਾ ਕੱਲਾ ਅੰਗ ਨਸ਼ੇ ਨਾਲ ਗੜੁੱਚ, ਰੰਗ ਵੀ ਗੋਰਾ ਨਸ਼ੋਹ ਤੇ ਰੂੰ ਵਰਗੀ ਪੋਲੜ ਜਿਹੀ। ਚਿਹਰੇ ਦੀ ਤਾਂ ਕਿਆ ਬਾਤਾਂ ਸੀ। ਬੁੱਲ੍ਹ, ਹਾਏ ਮੇਰਿਆ ਰੱਬਾ। ਕਚੀਚੀ ਵੱਟ ਕੇ ਜੈ ਪੈਗ ਸਾਰਾ ਖਾਲੀ ਕਰ ਗਿਆ। ਐਨਾ ਸਰੂਰ ਤਾਂ ਬਲੈਕ ਡੌਗ ਡਬਲ ਬਲੈਂਡਡ 'ਚ ਵੀ ਨਹੀਂ ਹੈ ਜਿੰਨਾ ਰੀਤ 'ਚ ਆ। ਚਲੋ ਆਜੋ, ਤੁਹਾਡਾ ਤੁਆਰਫ ਜੈ ਨਾਲ ਕਰਵਾਵਾਂ। ਜੈ ਤੁਆਰਫ ਜੈ ਇੰਦਰ ਸਿੰਘ ਰਾਣਾ, ਮੋਹਾਲੀ ਵਿੱਚ ਪ੍ਰਾਪਰਟੀ ਦਾ ਕੰਮ, ਪਿੱਛੇ ਜਿਹੇ ਮੋਗੇ ਵਾਲੇ ਪਾਸੇ 8 ਕਿੱਲਿਆਂ ਦਾ ਟੱਕ ਲਿਆ ਆ। ਲੁਧਿਆਣੇ ਕੋਲ ਵੀ ਜ਼ਮੀਨ ਆ। ਆਹ ਅਕਾਲੀ ਸਰਕਾਰ ਵੇਲੇ ਜਦੋਂ ਮੰਤਰੀ ਯਾਰ ਸੀ ਤਾਂ ਉਹਦੇ ਨਾਲ ਫਾਜ਼ਿਲਕਾ ਕੋਲ ਬਾਗਾਂ ਵਾਲੀ ਜ਼ਮੀਨ ਵੀ ਲਈ ਸੀ। ਬਾਕੀ ਪਲਾਟ ਹੋਰ ਵੀ ਹੈਗੇ ਆ। ਇਨਵੈਸਟਮੈਂਟ 'ਚ ਬਲੀਵ ਕਰਦਾ ਆ। ਏਅਰਪੋਰਟ ਰੋਡ ਤੇ ਨਵਾਂ ਹੋਟਲ ਬਣਾਇਆ, ਇੱਕ ਫਲੈਟ ਪੂਰਬਾ ਦੇ ਵਿੱਚ ਆ। ਖੁਦ ਪੰਜ ਫੇਸ 'ਚ ਬਣੀ ਆਲੀਸ਼ਾਨ ਕੋਠੀ ਵਿੱਚ ਪਰਿਵਾਰ ਸਮੇਤ ਰਹਿ ਰਿਹਾ ਹੈ। ਜੈ ਇੰਦਰ ਦੀ ਘਰਵਾਲੀ ਮਹਿਰੀਨ ਸ਼ੌਕੀਨ ਤੇ ਮਜਾਜਨ, ਇੱਕ ਮੁੰਡਾ ਤੇ ਕੁੜੀ। ਮੁੰਡਾ ਅਮਰੀਕਾ ਦੇ ਸੈਨ ਡੀਗੋ ਦੀ ਨੈਸ਼ਨਲ ਯੂਨੀਵਰਸਿਟੀ ਵਿੱਚ ਪੜ੍ਹਾਈ ਕਰਨ ਗਿਆ ਹੋਇਆ ਹੈ ਤੇ ਬੇਟੀ ਜੈਨ ਇੰਟਰਨੈਸ਼ਨਲ ਰੈਜ਼ੀਡੈਂਸ ਸਕੂਲ ਬੰਗਲੌਰ ਵਿੱਚ 12ਵੀਂ ਜਮਾਤ ਦੀ ਪੜ੍ਹਾਈ ਕਰ ਰਹੀ ਹੈ। ਮੀਆਂ ਬੀਵੀ ਦੋਵੇਂ ਰਹਿੰਦੇ ਆ ਇੱਕੋ ਘਰ 'ਚ ਆ, ਪਰ ਕਦੇ ਵੀ ਇਕੱਠੇ ਨਹੀਂ ਰਹੇ। ਜੈ ਨੇ ਥੋੜ੍ਹਾ ਟਾਈਮ ਪਹਿਲਾਂ ਡੇਰਾਬੱਸੀ ਵਾਲੀ ਸਾਈਡ ਫਾਰਮ ਹਾਊਸ ਨੁਮਾ ਘਰ ਬਣਾਇਆ, ਜਿੱਥੇ ਉਹ ਸ਼ਿਕਾਰ ਖੇਡਣ ਤੋਂ ਬਾਅਦ ਰੈਸਟ ਕਰਦਾ ਹੈ, ਯਾਰਾਂ ਨਾਲ ਪਾਰਟੀ ਮਨਾਉਂਦਾ ਹੈ। ਉੱਥੇ ਦੋ ਘੋੜੇ ਰੱਖੇ ਹੋਏ ਆ, ਇੱਕ ਵਛੇਰਾ, ਦੋ ਜਰਮਨ ਨਸਲ ਦੇ ਕੁੱਤੇ, ਇੱਕ ਦੁਧਾਰੂ ਮੱਝ। ਬਾਕੀ ਆਜੋ ਆਪਾਂ ਅੱਗੇ ਵੇਖਦੇ ਆਂ ਕੀ ਹੋ ਰਿਹਾ। ਜੈ ਦਾ ਮਨ ਕੀਤਾ ਕਿ ਅੱਜ ਖਬਰਾਂ ਸੁਣੀਆਂ ਜਾਣ, ਕੀ ਚੱਲ ਰਿਹਾ। ਹੁਣ ਤਾਂ ਸਾਲੀਆਂ ਖਬਰਾਂ ਦਾ ਬੁਲੇਟਿਨ ਸੁਣੇ ਨੂੰ ਟਾਈਮ ਹੋ ਗਿਆ। ਫੋਨ ਤੇ ਸਭ ਕੁਝ ਆ ਜਾਂਦਾ। ਮਹਾਵੀਰ ਦੀ ਕਾਲ ਫੇਰ ਆ ਰਹੀ ਹੈ। ਇਹ ਹੁਣ ਕੀ ਕਹਿੰਦਾ? ਇਹਦੇ ਨਾਲ ਵੀ ਬਾਅਦ ਚ ਗੱਲ ਕਰਦਾ, ਹੁਣ ਇੱਕ ਹੋਰ ਪੈਗ ਲਾ ਹੀ ਲਵਾਂ।
ਜੈ ਦਾ ਮਨ ਕੀਤਾ ਅੱਜ ਖਬਰਾਂ ਸੁਣੀਆਂ ਜਾਣ। ਨਿਊਜ਼ 18 ਲਾਇਆ ਤਾਂ ਸਿਆਸਤ ਦੀਆਂ ਖਬਰਾਂ। ਜੈਪੁਰ ਵਿੱਚ ਇੱਕ 60 ਸਾਲਾ ਵਿਅਕਤੀ ਦੀ ਹੱਤਿਆ, ਲਾਸ਼ ਹੋਟਲ ਵਿੱਚੋਂ ਬਰਾਮਦ, ਪ੍ਰੇਮਿਕਾ ਤੇ ਸ਼ੱਕ, ਭਾਰਤ ਨੇ ਜਿੱਤਿਆ T20 world cup, ਪੂਰੇ ਦੇਸ਼ ਵਿੱਚ ਜਸ਼ਨ ਸ਼ਾਮਲ। 60 ਸਾਲੇ ਵਿਅਕਤੀ ਦੀ ਪ੍ਰੇਮਿਕਾ ਵੱਲੋਂ ਹੱਤਿਆ ਕਰਨ ਤਨਜ਼ ਕਰਦਿਆਂ ਹੱਸਿਆ, ਇਹ ਸਾਲੇ ਬੁੱਢੇ ਜਿਹੇ ਵੀ ਠਰਕ ਭੋਰਨੋਂ ਨਹੀਂ ਹਟਦੇ। ਇਹ ਸਾਲੀ ਕੋਈ ਉਮਰ ਹੁੰਦੀ ਹੈ ਇਸ਼ਕ ਕਰਨ ਦੀ? ਚੱਲ ਮੇਰੇ ਵਰਗਾ ਸੁਨੱਖਾ ਜਵਾਨ ਕਰੇ ਤਾਂ ਗੱਲ ਵੱਖਰੀ। ਬਹਿ ਗਿਆ ਨਾ ਜਾਨ ਤੋਂ ਹੱਥ ਧੋ ਕੇ। ਮਹਾਵੀਰ ਦੀ ਕਾਲ ਫੇਰ ਆ ਰਹੀ ਹੈ। ਮਹਾਵੀਰ ਜੈ ਦਾ ਆੜੀ ਹੈ। ਉਹ ਵੀ ਚੰਗਾ ਬਿਜ਼ਨਸਮੈਨ, ਸ਼ਰਾਬ ਦਾ ਕਾਰੋਬਾਰੀ, ਇੱਕ ਦੋ ਫੈਕਟਰੀਆਂ, ਦਿਲ ਖੁਸ਼ ਬੰਦਾ, ਸਿਰਫ ਪੈਗ ਤੇ ਕਬਾਬ ਦਾ ਸ਼ੌਕੀਨ, ਹੋਰ ਕੋਈ ਵੈਲ ਨਹੀਂ। ਜਿੰਨਾ ਜੈ ਫਿਟਨੈਸ ਫਰੀਕ ਆ, ਮਹਾਵੀਰ ਓਨਾ ਹੀ ਬਿਜ਼ਨਸ ਮਾਈਂਡਡ। ਪੈਸੇ ਨੂੰ ਵੱਡਾ ਕਿਵੇਂ ਕਰਨਾ, ਉਹਦਾ ਦਿਮਾਗ ਹਮੇਸ਼ਾ ਇਸ ਪਾਸੇ ਚੱਲਦਾ। ਹਾਂ ਵੀਰੂ, ਕਿੱਦਾਂ? ਕਿਵੇਂ ਫੋਨ ਦੇ ਡਾਇਲ ਤੇ ਪਸਰਿਆ ਬੈਠਾ? ਸੌਖਾ? ਜੈ ਨੇ ਫੋਨ ਚੁੱਕਣ ਸਾਰ ਪੁੱਛਿਆ। ਤੂੰ ਕਿੱਥੇ ਮਰਿਆ? ਬੰਦਾ ਫੋਨ ਤਾਂ ਚੁੱਕ ਲਵੇ, ਸਿੰਗਲੇ ਦਾ ਕਤਲ ਹੋ ਗਿਆ। ਮਹਾਵੀਰ ਇੱਕੋ ਸਾਹੇ ਗੱਲ ਪੂਰੀ ਕਰ ਗਿਆ। ਹੈਂ? ਕਿਵੇਂ? ਕਦੋਂ? ਕਿੱਥੇ? ਮਹਾਵੀਰ ਦੇ ਭਾਵ ਇੱਕੋ ਦਮ ਬਦਲ ਗਏ। ਸਾਲਾ ਸਹੇਲੀ ਨਾਲ ਜੈਪੁਰ ਗਿਆ ਸੀ। ਸੁਣਿਆ ਉੱਥੇ ਉਹਨਾਂ ਅਸਲੀ ਆਪਦਾ ਬੁਆਏਫਰੈਂਡ ਵੀ ਸੱਦਿਆ ਹੋਇਆ ਸੀ। ਰਾਤ ਨੂੰ ਕਿਸੇ ਗੱਲੋਂ ਬਹਿਸ ਹੋ ਗਈ ਤੇ ਫਿਰ ਕਤਲ ਕਰਕੇ ਭੱਜ ਗਈ। ਦੱਸਣ ਵਾਲੇ ਦੱਸੀ ਜਾਂਦੇ ਨੇ ਕਿ 5 ਲੱਖ ਕੈਸ਼ ਤੇ ਹੋਰ ਸਮਾਨ ਵੀ ਲੈ ਗਈ ਹੈ ਤੇ ਅਕਾਊਂਟ ਵੀ ਖਾਲੀ ਕਰ ਗਈ ਹੈ। ਘਰੇ ਬਿਜ਼ਨਸ ਮੀਟਿੰਗ ਕਹਿ ਕੇ ਗਿਆ ਸੀ, ਉੱਥੇ ਆਹ ਭਾਣਾ ਵਰਤ ਗਿਆ। ਪੁਲਿਸ ਕੁਝ ਵੀ ਕਹਿਣ ਤੋਂ ਗੁਰੇਜ਼ ਕਰ ਰਹੀ ਹੈ। ਸਬੂਤ ਤਾਂ ਬਹੁਤ ਮਿਲੇ ਨੇ, ਪਰ ਫਿਰ ਵੀ ਪੁਲਿਸ ਸਾਰੇ ਮਾਮਲਿਆਂ ਤੇ ਜਾਂਚ ਕਰ ਰਹੀ ਹੈ। ਮਹਾਵੀਰ ਨੇ ਦੱਸਿਆ ਤਾਂ ਜੈ ਦਾ ਬੀਪੀ ਅਪ ਹੋਣ ਲੱਗਾ। ਨਸ਼ਾ ਦਿਮਾਗ ਚੋਂ ਗਿੱਟਿਆਂ 'ਚ ਆ ਗਿਆ ਤੇ ਰੈਕ 'ਚੋਂ ਬੀਪੀ ਵਾਲੀ ਗੋਲੀ ਲੱਭਣ ਲੱਗਾ। ਤੈਨੂੰ ਕਿਵੇਂ ਪਤਾ ਲੱਗਾ? ਪੱਕਾ ਉਹਦੀ ਸਹੇਲੀ ਨੇ ਕਰਵਾਇਆ? ਐਵੇਂ ਤਾਂ ਨਹੀਂ ਫਸਾਈ ਜਾਂਦੇ? ਕੀ ਪਤਾ ਪੁਲਿਸ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੋਵੇ। ਜੈ ਸੱਚਾ ਜਿਹਾ ਮੰਨ ਕੇ ਰਾਜੀ ਨਹੀਂ ਸੀ। ਤੈਂ ਤਾਂ ਕਦੇ ਸੱਚ ਮੰਨੀ, ਆਪਦਾ ਤਾਂ ਨਹੀਂ ਡਰ ਪੈ ਗਿਆ? ਮਹਾਵੀਰ ਦਿਲ ਦੀ ਬੁੱਝ ਗਿਆ ਹੋਵੇ। ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਆ, ਤੂੰ ਭਕਾਈ ਨਾ ਮਾਰਿਆ ਕਰ। ਜੈ ਖਿੱਝ ਕੇ ਬੋਲਿਆ। ਚੱਲ ਆ ਜੀਂ ਘਰੇ, ਜਾ ਕੇ ਆਉਣੇ ਆ। ਮਹਾਵੀਰ ਨੇ ਕਹਿ ਕੇ ਫੋਨ ਕੱਟਤਾ। ਜੈ ਨੇ ਪੈਗ ਖਤਮ ਕਰਕੇ ਨਾਲ ਦੀ ਨਾਲ ਹੀ ਬੀਪੀ ਦੀਆਂ ਗੋਲੀਆਂ ਸੁੱਟ ਲਈਆਂ। ਚੰਗੇ ਭਲੇ ਮੂਡ ਦੀ ਉਹ ਚੀਕਿਆ। ਤੀਜਾ ਪੈਗ ਪਾਉਣ ਦਾ ਹੌਸਲਾ ਨਾ ਪਿਆ। WhatsApp ਤੇ ਮੈਸੇਜਾਂ ਦੇ ਨੋਟੀਫਿਕੇਸ਼ਨ ਆ ਰਹੇ ਸਨ। ਜਾਨੂ, ਕਿੱਥੇ ਹੋ? ਤੁਸੀਂ ਸ਼ਾਪਿੰਗ ਲਈ ਲਿਜਾਣਾ ਸੀ, ਕਿੰਨਾ ਟਾਈਮ ਲੱਗਦਾ? ਆ ਜਾਓ ਪਲੀਜ਼।
ਚਾਰ ਪੰਜ ਵੌਇਸ ਮੈਸੇਜ ਲਗਾਤਾਰ ਫੋਨ ਵਿੱਚ ਪਟਕ ਪਟਕ ਕਰ ਡਿੱਗ ਪਏ ਤੇ ਜੈ ਨੇ ਸੁਣ ਕੇ ਇਗਨੋਰ ਕਰ ਦਿੱਤੇ। ਜੈ ਨੇ ਫੋਨ ਸਾਈਡ ਤੇ ਰੱਖ ਦਿੱਤਾ। ਉਹਦਾ ਜਵਾਬ ਦੇਣ ਦਾ ਹੌਸਲਾ ਹੀ ਨਾ ਪਿਆ। ਕੇਰਾਂ ਤਾਂ ਉਹ ਡਰ ਗਿਆ। ਸਿੰਗਲੇ ਨੂੰ ਮਿੱਤਰ ਤਾਂ ਮੰਨਦਾ ਸੀ, ਪਰ ਬਹੁਤ ਵਧੀਆ ਮਿੱਤਰ ਨਹੀਂ। ਪਰ ਬਹੁਤ ਗੱਲਾਂ ਨੂੰ ਲੈ ਕੇ ਸਿੰਗਲਾ ਜੈ ਦਾ ਰਾਜਦਾਰ ਸੀ। ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ ਚੰਡੀਗੜ੍ਹ ਵਰਗੇ ਸ਼ਹਿਰ 'ਚ ਇੰਪਾਇਰ ਖੜ੍ਹਾ ਕਰ ਲੈਣਾ ਤੇ ਉਹੀ ਕਾਰੋਬਾਰ ਵਿਦੇਸ਼ਾਂ ਤੱਕ ਲੈ ਜਾਣਾ, ਇਹ ਸਿੰਗਲੇ ਦੀ ਕਿਸਮਤ ਕਹਿ ਲਓ ਜਾਂ ਮਿਹਨਤ, ਪੌਂ 12 ਵਿੱਚ ਸੀ। ਸਿੰਗਲਾ ਮਿਹਨਤੀ ਤਾਂ ਸੀ, ਪਰ ਠਰਕੀ ਹੱਦੋਂ ਵੱਧ, ਜਨਾਨੀਆਂ ਦਾ ਸ਼ੌਂਕੀ। ਵੈਸੇ ਬੰਦੇ ਸਾਰੇ ਠਰਕੀ ਹੁੰਦੇ, ਜਦੋਂ ਤੱਕ ਕੋਈ ਫੜ ਨਾ ਹੋ ਜੇ ਸਭ ਸਾਧ ਹੀ ਹੁੰਦੇ ਆ। ਪਰ ਕਮਾਲ ਉਦੋਂ ਹੁੰਦੀ ਹੈ ਜਦੋਂ ਬਾਂਦਰ ਨੂੰ ਕੇਲਾ ਮਿਲ ਜਾਵੇ। ਹੁਣ ਸਿੰਗਲਾ ਤੇ ਜੈ ਰਾਜਦਾਰ ਕਿੱਦਾਂ, ਮੈਂ ਦੱਸਦਾ ਤੁਹਾਨੂੰ। ਤੁਸੀਂ ਅੱਗੇ ਆਓ, ਆਪਾਂ ਗੱਲ ਅੱਗੇ ਤੋਰਦੇ ਆਂ। ਜਿਵੇਂ ਪਿੰਡ ਵਾਲੇ ਕਿਸੇ ਨੇ ਕਿਸੇ ਨਾਲ ਸਕੀਰੀ ਜੋੜ ਲੈਂਦੇ ਆ, ਉਵੇਂ ਹੀ ਬਿਜ਼ਨਸਮੈਨ ਆਪਦੇ ਕੰਮ ਕੱਢਣ ਲਈ ਕਿਸੇ ਨਾਲ ਕਿਸੇ ਨਾਲ ਸੀਟੀ ਰਲਾ ਲੈਂਦੇ ਹੀ ਆ। ਤੇ ਆ ਜੈ ਸਿੰਗਲਾ ਮਹਾਵੀਰ ਗਾਹੇ ਬਗਾਹੇ ਮਿਲਦੇ ਰਹਿੰਦੇ ਆ। ਮਹਾਵੀਰ ਪੂਜਾ ਪਾਠ ਵਾਲਾ ਵੱਧ ਸੀ, ਜੈ ਸਿਹਤ ਲਈ ਤੇ ਸਿੰਗਲਾ ਜਨਾਨੀਆਂ ਵੱਲ। ਮਤਲਬ ਐਨਰਜੀ ਆ, ਕਿਸੇ ਪਾਸੇ ਵੀ ਚੈਨਲਾਈਜ਼ ਕਰ ਲਵੋ। ਸਿੰਗਲੇ ਦੀਆਂ ਆਹ ਕਰਤੂਤਾਂ ਕਰਕੇ ਤਲਾਕ ਹੋ ਗਿਆ ਸੀ। ਦੋ ਜਵਾਕ, ਇੱਕ ਘਰਵਾਲੀ ਕੋਲ ਤੇ ਇੱਕ ਸਿੰਗਲੇ ਕੋਲ। ਸਿੰਗਲੇ ਨੇ ਮੁੰਡਾ ਰੱਖ ਲਿਆ ਕਿ ਕੰਮ ਸਾਂਭੂ ਤੇ ਵਿਆਹ ਦੁਬਾਰਾ ਹੋਇਆ ਨਾ। ਜਨਾਨੀਆਂ ਦਾ ਚਸਕਾ ਸਿਖਰ ਤੇ ਸੀ। ਕਈ ਵਾਰ ਘਰ ਵੀ ਲੈ ਆਉਂਦਾ, ਪਰ ਖਲਾ ਫਿਰ ਵੀ ਕਿਤੇ ਨਾ ਕਿਤੇ ਸੀ। ਢਲਦੀ ਉਮਰੇ ਇੱਕ ਕੰਮ ਹੀ ਹੁੰਦਾ, ਜਾਂ ਪਿਆਰ ਜਾਂ ਹਵਸ ਪੂਰਤੀ। ਪਿਆਰ ਸਿਰਫ ਪਰਿਵਾਰ ਹੀ ਦੇ ਸਕਦਾ ਤੇ ਹਵਸ ਲਈ ਤਾਂ ਬਾਜ਼ਾਰ ਬਣੇ ਹੋਏ ਆ। ਜੈ ਥੱਲੇ ਆਉਂਦਾ। ਮਹਿਰੀਨ ਹਾਲੇ ਤੱਕ ਨਹੀਂ ਸੀ ਆਈ। ਇਹ ਜਨਾਨੀ ਨੂੰ ਪਾਰਟੀਆਂ ਤੋਂ ਵਿਹਲ ਨਹੀਂ, ਘਰ ਹੀ ਨਹੀਂ ਵੜਦੀ। ਕਦੇ-ਕਦੇ ਜੀ ਕਰਦਾ ਗਲਾ ਘੁੱਟ ਦੇਵਾਂ, ਸੁਣਦੀ ਵੀ ਨਹੀਂ, ਸ਼ੱਕ ਕਰਨ ਨੂੰ ਤਿਆਰ। ਜਦੋਂ ਜੀ ਕਰੂ ਫੋਨ ਦੀ ਤਲਾਸ਼ੀ ਲੈਣ ਲੱਗ ਪਊ, ਗੱਡੀ ਸੁੰਘਣ ਲੱਗ ਪਊ ਕਿ ਕਿਸੇ ਹੋਰ ਪਰਫਿਊਮ ਦੀ ਮਹਿਕ ਤਾਂ ਨਹੀਂ ਆਉਂਦੀ। ਕਦੇ ਕੋਈ ਜਨਾਨੀ ਇੰਸਟਾ ਤੇ ਕਮੈਂਟ ਵੀ ਕਰ ਦੇਵੇ ਤਾਂ ਆਪਦੇ ਚਪੇੜਾਂ ਮਾਰਨ ਲੱਗ ਪੈਂਦੀ ਹੈ। ਆਪਦੀਆਂ ਪਾਰਟੀਆਂ ਨਹੀਂ ਮੁੱਕਦੀਆਂ ਤੇ ਮੈਂ ਚਲਾ ਜਾਵਾਂ ਤਾਂ ਫੋਨ ਤੇ ਫੋਨ। ਹੁਣ ਘਰੋਂ ਬਾਹਰ ਨਿਕਲਣ ਲੱਗੀ, ਨਹੀਂ ਤਾਂ ਪਹਿਲਾਂ ਬਾਹਲਾ ਬੁਰਾ ਹਾਲ ਸੀ। ਜੈ ਸਿੰਗਲੇ ਬਾਰੇ ਸੋਚ ਕੇ ਪਰੇਸ਼ਾਨ ਆ। ਉਹ ਗੱਡੀ ਚੁੱਕ ਕੇ ਕਲਾਊਡ 9 ਵਾਲਿਆਂ ਦੇ ਰੈਸਟੋਰੈਂਟ ਚੱਲ ਪੈਂਦਾ ਹੈ। ਉਹ ਅਕਸਰ ਆਪਣੇ ਮਿੱਤਰਾਂ ਨਾਲ ਆਉਂਦਾ ਰਹਿੰਦਾ ਹੈ ਤੇ ਬਹੁਤ ਯਾਦਾਂ ਇਸ ਥਾਂ ਨਾਲ ਨੇ। ਡਰ ਜੈ ਤੇ ਹਾਵੀ ਹੋ ਰਿਹਾ। ਉਹ ਪਰੇਸ਼ਾਨ ਆ। ਮੀਨੂ ਸੱਚੀ ਏਦਾਂ ਕਰ ਸਕਦੀ ਹੈ? ਲੱਗਦਾ ਤਾਂ ਹੈ ਨਹੀਂ ਸੀ ਯਾਰ। ਕਿਸੇ ਦਾ ਕੋਈ ਭਰੋਸਾ ਨਹੀਂ। ਰੀਤ ਲਗਾਤਾਰ ਫੋਨ ਕਰ ਰਹੀ ਹੈ ਤੇ ਜੈ "I am busy, call you later" the text ਛੱਡ ਦਿੰਦਾ ਹੈ।
ਤੁਸੀਂ ਨਹੀਂ ਆ ਸਕਦੇ ਤਾਂ 20 ਕੇ ਹਜ਼ਾਰ ਭੇਜ ਦਿਓ, ਮੈਂ ਸ਼ਾਪਿੰਗ ਜਾਣਾ। ਰੀਤ ਨੇ ਫਿਰ ਵਾਇਸ ਓਵਰ ਛੱਡ ਦਿੱਤਾ। ਜੈ ਨੇ ਝੱਟ 10,000 ਦਾ ਫੋਨ ਪੇ ਕਰਕੇ ਬਾਕੀ ਫਿਰ ਦੇਣ ਦਾ ਮੈਸੇਜ ਕਰ ਦਿੱਤਾ ਤੇ ਗੱਡੀ ਮੋਹਾਲੀ ਤੋਂ ਚੰਡੀਗੜ੍ਹ ਪਾ ਲਈ। ਸਾਲਾ ਮੇਰੇ ਨਾਲ ਨਾ ਆਹ ਸਿਆਪਾ ਹੋ ਜੇ। ਨਹੀਂ ਨਹੀਂ, ਰੀਤ ਵਧੀਆ ਕੁੜੀ ਆ। ਉਹਨੇ ਰਾਹ 'ਚ ਜਾਂਦਿਆਂ ਦੋ ਚਾਰ ਹੋਰ ਦੋਸਤਾਂ ਤੋਂ ਸਿੰਗਲੇ ਦਾ ਸੱਚ ਜਾਣਨ ਲਈ ਫੋਨ ਲਾਇਆ, ਪਰ ਬਿਆਨ ਸਭ ਦੇ ਮਹਾਂਵੀਰ ਵਰਗੇ ਹੀ ਸੀ। ਮੀਨੂ ਸਿੰਗਲੇ ਦੀ ਗਰਲਫ੍ਰੈਂਡ ਸੀ। ਮਿਲੀ ਵੀ ਕਿੱਦਾਂ? ਇੱਕ ਦਿਨ ਇਮੀਗ੍ਰੇਸ਼ਨ ਦਫ਼ਤਰ 'ਚ ਆਈ ਸੀ ਜੌਬ ਰਿਗਾਰਡਿੰਗ। ਸਿੰਗਲਾ ਉਸ ਦਿਨ ਦਫ਼ਤਰ ਸੀ। ਵੱਲਾ ਵੱਲਾ, ਇਹ ਸ਼ਬਦ ਨਿਕਲੇ ਸੀ ਸਿੰਗਲੇ ਦੇ ਮੂੰਹੋਂ। ਕਿਆ ਬਾਤ ਆ, ਕੁਦਰਤ ਕਹਿਰ ਕਰਦੀ ਹੈ। ਸਿੰਗਲੇ ਨੇ ਰਿਸੈਪਸ਼ਨਿਸਟ ਨੂੰ ਕਹਿ ਕੇ ਕੁੜੀ ਅੰਦਰ ਬੁਲਾ ਲਈ ਤੇ ਝੱਟ ਜੌਬ ਤੇ ਰੱਖ ਲਈ। ਉੱਪਰ ਵਾਲੀ ਗੱਲ ਸਿੰਗਲਾ ਆਪਦੇ ਮੂੰਹੋਂ ਦੱਸਦਾ ਹੁੰਦਾ। ਜਦੋਂ ਵੀ ਸਰੂਰ ਵਿੱਚ ਹੁੰਦਾ, ਉਹ ਉਸ ਦਿਨ ਨੂੰ ਲੱਕੀ ਡੇ ਮੰਨਦਾ। ਮੀਨੂ ਨੂੰ ਕਦੋਂ ਆਪਦੀ ਸਹਾਇਕ ਤੇ ਸਹਾਇਕ ਤੋਂ ਬੈੱਡ ਤੇ ਲੈ ਗਿਆ, ਸਭ ਦਿਨਾਂ ਵਿੱਚ ਹੀ ਹੋ ਗਿਆ। ਰੀਤ ਜੈ ਨੂੰ ਦੱਸਦੀ ਹੁੰਦੀ ਕਿ ਮੀਨੂ ਸਿੰਗਲੇ ਦੀ ਅੱਖ ਤਾਂ ਪਹਿਲੇ ਦਿਨ ਤੋਂ ਹੀ ਪੜ੍ਹ ਗਈ ਸੀ ਤੇ ਸ਼ਰਟ ਦੇ ਖੁੱਲ੍ਹੇ ਬਟਨ ਤੋਂ ਦਿਖਦੀ ਕਲੀਵੇਜ ਨੇ ਬਲਦੀ ਤੇ ਤੇਲ ਪਾ ਦਿੱਤਾ ਸੀ ਤੇ ਉਹ ਆਪਦਾ ਰਜ਼ੂਮ ਵਿਖਾਉਂਦੀ ਝੁਕੀ ਸੀ ਤਾਂ ਸਿੰਗਲੇ ਦਾ ਉਸ ਵਕਤ ਕੱਲਾ ਲੂੰ ਕੰਡਾ ਹੀ ਖੜ੍ਹਾ ਨਹੀਂ ਸੀ ਹੋਇਆ। ਸਿੰਗਲਾ ਮੀਨੂ ਤੇ ਸੰਮੋਹਿਤ ਹੋ ਗਿਆ ਸੀ। ਉਹਨੂੰ ਲੱਗਦਾ ਸੀ ਕਿ ਇਸ ਤੋਂ ਉੱਤੇ ਕੁਝ ਨਹੀਂ ਆ। ਮੀਨੂ ਦਾ ਦਿੱਤਾ ਸੁੱਖ ਉਹਦੇ ਖਲਾਅ ਨੂੰ ਭਰਨ ਲੱਗ ਪਿਆ। ਮੀਨੂ ਉਹਦਾ ਖਿਆਲ ਰੱਖਦੀ। 22 ਵਰ੍ਹਿਆਂ ਦੀ ਮੀਨੂ ਬੁੱਢੇ ਸਿੰਗਲੇ ਨੂੰ ਮੇਰਾ ਸੋਹਣਾ, ਮੇਰਾ ਬੱਚਾ ਕਹਿੰਦੀ ਤਾਂ ਸਿੰਗਲਾ ਵਿਸ਼-ਵਿਸ਼ ਜਾਂਦਾ। ਰੈਸਟੋਰੈਂਟ ਆਇਆ ਤਾਂ ਕਾਰਨਰ ਵਾਲੀ ਕੁਰਸੀਆਂ ਤੇ ਬਹਿ ਗਿਆ। ਇੱਥੇ ਹੀ ਉਹਨੂੰ ਸਿੰਗਲੇ ਨੇ ਮੀਨੂ ਨਾਲ ਮਿਲਾਇਆ ਸੀ। "ਆਹ ਤੇਰੀ ਭਾਬੀ ਆ।" ਸਿੰਗਲੇ ਨੇ ਤੁਆਰਫ ਐਵੇਂ ਕਰਵਾਇਆ ਸੀ। "ਸਾਲਾ ਭਾਬੀ ਦਾ, ਕੁੜੀ ਨਹੀਂ ਕੰਜਰਾ, ਤੇਰੀ ਪੋਤਰੀ ਦੀ ਉਮਰ ਦੀ ਆ।" ਉਹਨੇ ਸਿੰਗਲੇ ਨੂੰ ਮਨ ਹੀ ਮਨ ਗਾਲ੍ਹ ਕੱਢੀ ਸੀ। "ਹੈਂ ਸਾਲਾ ਸੱਚੀ ਚਵਲ, ਕਿਵੇਂ ਤੂਤ ਦੀ ਲਗਰ ਵਰਗੀ ਲਈ ਫਿਰਦਾ, ਠਰਕੀ ਸਾਲਾ।" ਉਹ ਫਿਰ ਝੂਰਿਆ। ਸਿੰਗਲਾ ਮੀਨੂ ਦੀ ਵੱਖੀ ਵਿੱਚ ਹੱਥ ਪਾ ਕੇ ਉਸ ਨੂੰ ਛੱਡਣਾ ਨਹੀਂ ਸੀ ਚਾਹੁੰਦਾ। ਮੀਨੂ ਸਿੰਗਲੇ ਦੀਆਂ ਗੱਲ੍ਹਾਂ ਤੇ ਹੱਥ ਫੇਰ ਰਹੀ ਸੀ। "ਤੁਸੀਂ ਇੰਜੋਏ ਕਰੋ, ਮੈਂ ਨਿਕਲਦਾ, ਆਪਾਂ ਮਿਲਦੇ ਹਾਂ ਸ਼ਾਮ ਨੂੰ।" ਥੋੜ੍ਹੇ ਦਿਨ ਬਾਅਦ ਫਿਰ ਸਿੰਗਲੇ ਨੇ ਐਲਾਂਤੇ ਮਾਲ ਸੱਦ ਲਿਆ ਸੀ। ਅਖੇ ਕੰਮ ਆ, ਜਲਦੀ ਆ। ਗਿਆ ਤਾਂ ਅਖੇ ਤੈਨੂੰ ਕਿਸੇ ਨਾਲ ਮਿਲਾਉਣਾ ਆ। ਆਹ ਰੀਤ ਆ, ਮੀਨੂ ਦੀ ਸਹੇਲੀ ਯਾਰ। ਅਸੀਂ ਮੂਵੀ ਦੇਖਣੀ ਸੀ ਤਾਂ ਰੀਤ ਨੇ ਇਕੱਲੀ ਬੋਰ ਹੋਣਾ ਸੀ। ਆ ਤਾਂ ਗਈ, ਸੋਚਿਆ ਤੇਰਾ ਫੰਕਸ਼ਨ ਕਰਵਾ ਦਈਏ, ਨਾਲੇ ਇਹਨੂੰ ਕੰਪਨੀ ਹੋ ਜੂ। ਰੀਤ ਨੂੰ ਦੇਖਦਿਆਂ ਹੀ ਜੈ ਦਾ ਮੂੰਹ ਪਾਣੀ ਨਾਲ ਭਰ ਗਿਆ। ਇਹ ਤਾਂ ਮੀਨੂ ਨਾਲੋਂ ਵੀ ਬੰਬ ਆ। ਨਾ ਚਾਹੁੰਦਿਆਂ ਵੀ ਜੈ ਨਾਂਹ ਨਹੀਂ ਸੀ ਕਰ ਰਿਹਾ ਤੇ ਮੂਵੀ 'ਚ ਉਹਨੂੰ ਲੱਗ ਰਿਹਾ ਸੀ ਕਿ ਰੀਤ ਨਾਲ ਤੇ ਜੈ ਦੀ ਧੜਕਣ ਤੇਜ਼ ਹੁੰਦੀ ਰਹੀ, ਪਰ ਉਹ ਜ਼ਾਬਤੇ 'ਚ ਰਿਹਾ। "ਸਿੰਗਲੇ, ਤੂੰ ਮਰਵਾਉਣ ਵਾਲੀ ਕਸਰ ਨਹੀਂ ਛੱਡਦਾ। ਤੇਰੀ ਭਰਜਾਈ ਦਾ ਗੇੜਾ ਇੱਧਰ ਹੀ ਹੁੰਦਾ।" ਜੈ ਉਹਨਾਂ ਨੂੰ ਛੱਡਣ ਤੋਂ ਬਾਅਦ ਬੋਲਿਆ ਸੀ।
ਫਿਕਰ ਨਾ ਕਰ, ਐਸ਼ ਕਰ। ਕੱਚੀ ਜਿਹੀ ਭਾਲਦਾ ਸੀ। ਨਾਲੇ ਪਤਾ ਮੈਨੂੰ ਵੇਖਿਆ ਸੀ ਮੀਨੂ ਨੂੰ ਤਾੜਦਾ। ਸਿੰਗਲਾ ਜਿਵੇਂ ਲੋਹਾ ਗਰਮ ਵੇਖ ਕੇ ਸੱਟ ਮਾਰ ਗਿਆ ਸੀ। ਜੈ ਹੱਸਦਾ ਹੱਸਦਾ ਆਪਣੀ ਗੱਲ ਕਹਿੰਦਾ ਰਹਿ ਗਿਆ। ਰੀਤ ਤੇ ਮੀਨੂ ਰੂਮਮੇਟ ਸੀ। ਦੋਵੇਂ ਮੁਹਾਲੀ ਦੇ 6 ਫੇਜ਼ ਵਿੱਚ ਪੀਜੀ ਰੈਂਟ ਤੇ ਲੈ ਕੇ ਰਹਿ ਰਹੀਆਂ ਸਨ। ਮੀਨੂ ਘਰ ਦੇ ਹਾਲਾਤਾਂ ਦੀ ਝੰਬੀ ਨੌਕਰੀ ਕਰਨ ਆਈ ਸੀ, ਪਰ ਰੀਤ ਸਟੱਡੀ। ਦੋਵੇਂ ਇੱਕ ਮਿਊਚੁਅਲ ਫਰੈਂਡ ਰਾਹੀਂ ਮਿਲੀਆਂ ਸੀ। ਰੀਤ ਥੋੜ੍ਹੇ ਦਿਨਾਂ ਤੋਂ ਵੇਖ ਰਹੀ ਸੀ ਮੀਨੂ ਦੇ ਤੌਰ ਤਰੀਕੇ ਬਦਲ ਗਏ ਨੇ। 15,000 ਤੇ ਕੰਮ ਕਰਨ ਵਾਲੀ ਮੀਨੂ 15 ਪ੍ਰੋ ਮੈਕਸ ਫੋਨ ਲੈ ਆ ਗਈ ਸੀ। ਐਪਲ ਦੇ original headphone, ultra night watch, branded ਡਰੈਸਾਂ, ਮਹਿੰਗੇ ਸ਼ੂਜ਼, ਸਾਰੇ ਕੁਝ ਬਦਲ ਗਿਆ। ਕੁੱਤੀਏ, ਤੇਰੀ ਲਾਟਰੀ ਨਿਕਲੀ ਆ? ਸਾਰਾ ਕੁਝ ਇੱਕੋ ਦਮ ਕਿਵੇਂ ਆ ਗਿਆ? ਰੀਤ ਪੁੱਛਦੀ ਆ। ਬੁਆਏਫਰੈਂਡ ਅਮੀਰ ਲੱਭ ਲਿਆ ਲੱਗਦਾ ਹੈ। ਸਵਾਹ ਨੀ, ਉਹ ਤਾਂ ਅਮਲੀ ਐ ਸਿਰੇ ਦਾ। ਉਹ ਤਾਂ ਮੇਰੇ ਕੋਲੋਂ ਮੰਗਦਾ ਰਹਿੰਦਾ। ਉਹ ਕੱਲਾ ਬੈੱਡ ਤੇ ਹੀ ਠੀਕ ਐ, ਪਰ ਜਿਸਮ ਦੀ ਅੱਗ ਨਾਲ ਘਰ ਨਹੀਂ ਚੱਲਦੇ, ਮੀਨੂ ਬੋਲੀ। ਫੇਰ? ਫੇਰ ਕੀ, ਮਿਲਿਆ ਇੱਕ ਬੁੱਢੜਾ ਸਿਰੇ ਦਾ ਹਵਸ਼ੀ, ਲੋਹੜੇ ਦਾ ਠਰਕਾ, ਉਹ ਮਗਰ ਲਾਇਆ ਹੋਇਆ। ਉਹਦੀਆਂ ਮਿਹਰਬਾਨੀਆਂ ਹੀ ਆ ਸਭ, ਮੀਨੂ ਨੇ ਦੱਸਿਆ। ਅੱਛਾ, ਫਿਰ ਤੇਰੀਆਂ ਤਾਂ ਸੱਤੇ ਘਿਓ ਚ ਆ ਰੀਤ, ਸੱਤੇ ਘਿਓ ਚ ਆ, ਰੀਤ ਬੋਲੀ। ਸੱਤੇ ਕੀ, ਮੈਂ ਤਾਂ ਘਿਓ ਚ ਡੁੱਬੀ ਪਈ ਆਂ, ਠਰਕ ਹੀ ਆ, ਪੱਲੇ ਕੁਝ ਹੈ ਨਹੀਂ। ਮੀਨੂ ਫਿਰ ਫੁੱਟਦੀ ਆ। ਨਾਲੇ ਤੂੰ ਦੱਸ, ਲੱਭ ਕੇ ਦਿਆਂ ਤੈਨੂੰ ਵੀ? ਲੱਭ ਲੈ ਨੀ, ਜਿਹਦੇ ਮਗਰ ਤੂੰ ਆ, ਇਹਨੇ ਵੀ ਨਹੀਂ ਕੁਝ ਕਰਨ ਦੇਣਾ ਤੈਨੂੰ। ਸ਼ੱਕੀ ਤੇ ਵਹਿਮੀ ਆ, ਤੈਨੂੰ ਲੈ ਡੋਬੂ। ਗੱਲਾਂ ਵਾਲਾ, ਗਾਲਾਂ ਹੀ ਤਾਂ ਦਿੰਦਾ, ਹੋਰ ਕਰਦਾ ਵੀ ਕੀ ਐ? ਨਾਲੇ ਭੈਣੇ, ਮੇਰੇ ਤਾਂ ਤਨਖਾਹ ਨਾਲ ਖਰਚ ਆਪਦੇ ਪੂਰੇ ਨਹੀਂ ਪੈਂਦੇ, ਕਿਸੇ ਨੂੰ ਕੀ ਭੇਜਣਾ? ਇਹ ਤਾਂ ਜਿਉਂਦਾ ਰਹੇ ਮੇਰਾ ਸਿੰਗਲਾ ਸਾਹਿਬ। ਦੋਵੇਂ ਤਾੜੀ ਮਾਰ ਕੇ ਹੱਸਦੀਆਂ ਨੇ। ਸਿੰਗਲੇ ਨੂੰ ਲੱਗਾ ਉਹਨੂੰ ਮੀਨੂ ਨਾਲ ਇਸ਼ਕ ਹੋ ਗਿਆ ਹੈ। ਉਹ ਨਿਰਾ ਪੁਰਾ ਮੀਨੂ ਤੇ ਹੋ ਗਿਆ। ਲੱਖ 2 ਲੱਖ ਉਹਦੇ ਲਈ ਮੀਨੂ ਨੂੰ ਦੇਣਾ ਖੇਡ ਸੀ। ਮੀਨੂ ਨੇ ਸਿੰਗਲੇ ਨੂੰ ਕਹਿ ਕੇ ਆਪਦੇ ਨਿਕੰਮੇ ਭਰਾ ਨੂੰ ਇੰਗਲੈਂਡ ਦਾ ਵੀਜ਼ਾ ਲਵਾ ਦਿੱਤਾ ਸੀ ਤੇ ਜਦੋਂ ਮੁਹਾਲੀ ਉਹਦੇ ਘਰ ਦੇ ਧੰਨਵਾਦ ਕਰਨ ਆਏ ਤਾਂ ਮੀਨੂ ਨੇ ਸਿੰਗਲੇ ਨਾਲ ਮਿਲਵਾਇਆ ਸੀ। ਇਹ ਮੇਰੇ ਸਰ ਡੈਡੀ ਨੇ, ਬਹੁਤ ਚੰਗੇ ਨੇ, ਮੇਰਾ ਬਹੁਤ ਖਿਆਲ ਰੱਖਦੇ ਨੇ, ਮੀਨੂ ਨੇ ਕਿਹਾ ਸੀ। ਚੰਗੇ ਤਾਂ ਵੇਖਣ ਨੂੰ ਹੀ ਲੱਗਦੇ ਆ ਤੇ ਆਪਣੇ ਲਈ ਤਾਂ ਰੱਬ ਨੇ ਪੁੱਤ। ਨਾਲੇ ਅਸੀਂ ਤਾਂ ਮਾਤੜ ਬੰਦੇ ਆ, ਤੁਸੀਂ ਖਿਆਲ ਰੱਖਣਾ, ਤੁਹਾਡੀ ਧੀ ਆ ਹੁਣ, ਮੀਨੂ ਦਾ ਬਾਪ ਬੋਲਿਆ ਸੀ। ਜਦੋਂ ਉਹਨੇ ਧੀ ਕਿਹਾ ਤਾਂ ਸਿੰਗਲਾ ਮੱਚ ਗਿਆ ਸੀ, ਪਰ ਅੰਦਰ ਜਾ ਕੇ ਮੀਨੂ ਨੇ ਜੱਫੀ ਪਾ ਕੇ ਠੰਡਾ ਕਰਤਾ ਸੀ। ਡਾਰਲਿੰਗ, ਉਹਨਾਂ ਨੂੰ ਕੀ ਪਤਾ, ਅਨਪੜ੍ਹ ਨੇ, ਮੈਂ ਤਾਂ ਤੁਹਾਡੀ ਆਂ, ਸਿਰਫ ਤੁਹਾਡੀ। ਲਵ you so ਮੱਚ ਮੇਰੇ ਗੋਲੂ ਮੋਲੂ।
ਮੀਨੂ ਬੋਲ ਕੇ ਸੱਪਣੀ ਵਾਂਗ ਸਿੰਗਲੇ ਨਾਲ ਲਿਪਟ ਗਈ ਸੀ। ਮੀਨੂ ਨੇ 2 ਲੱਖ ਖਾਤੇ 'ਚ ਪਵਾ ਲਿਆ ਸੀ ਕਿ ਘਰ ਦੀਆਂ ਛੱਤਾਂ ਬਦਲਣ ਵਾਲੀਆਂ ਨੇ। ਘਰਦਿਆਂ ਨੂੰ ਕਿਹਾ ਸੀ ਕਿ ਐਡਵਾਂਸ ਲਿਆ ਸਰ ਤੋਂ। ਮੀਨੂ ਨੇ ਜਦੋਂ ਰੀਤ ਨੂੰ ਭਰਾ ਦੇ ਵੀਜ਼ੇ ਤੇ ਸਿੰਗਲੇ ਦੇ ਭੇਜੇ ਪੈਸਿਆਂ ਬਾਰੇ ਦੱਸਿਆ ਸੀ ਤਾਂ ਰੀਤ ਦਾ ਮਨ ਬੇਈਮਾਨ ਹੋ ਗਿਆ। ਉਹਨੂੰ ਲੱਗਾ ਕਿ ਉਹਨੂੰ ਵੀ ਸਿੰਗਲੇ ਨੂੰ ਮਿਲਣਾ ਚਾਹੀਦਾ। ਰੀਤ ਉਸ ਦਿਨ ਵੀ ਬਹਾਨੇ ਨਾਲ ਗਈ ਸੀ ਤੇ ਮੀਨੂ ਨੂੰ ਰੀਤ ਦੀਆਂ ਹਰਕਤਾਂ ਦਾ ਪਤਾ ਲੱਗ ਗਿਆ ਸੀ ਤੇ ਉਹਨੇ ਰੀਤ ਲਈ ਕਿਸੇ ਹੋਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਉਹਨੂੰ ਯਾਦ ਆਇਆ ਕਿ ਚੰਡੀਗੜ੍ਹ ਸਿੰਗਲੇ ਦੇ ਕਿਸੇ ਮਿੱਤਰ ਨੂੰ ਮਿਲੀ ਸੀ, ਉਹ ਵੀ ਘੈਂਟ ਮਾਡਲ ਹੈ। ਕਿਉਂ ਨਾ ਰੀਤ ਨਾਲ ਉਹਨੂੰ ਮਿਲਵਾ ਦਿਆਂ, ਦੋ ਕੰਮ ਹੋ ਜਾਣਗੇ। ਇੱਕ ਤਾਂ ਰੀਤ ਸਮਝੂ ਤੇ ਸਿੰਗਲੇ ਦੇ ਮਿੱਤਰ ਨਾਲ ਜਾਣ ਪਹਿਚਾਣ ਵਧ ਜੂ ਤੇ ਜੇ ਲੋੜ ਪਈ ਤਾਂ ਇੱਧਰ ਟਰਾਈ ਕਰ ਲੂੰ, ਬੰਦਾ ਪੱਟਣਾ ਕਿਹੜਾ ਔਖਾ। ਜੈ ਘਰੋਂ ਬਹੁਤ ਦੁਖੀ ਸੀ। ਮਹਿਰੀਨ ਦਾ ਦਿਮਾਗ ਕ੍ਰਾਈਮ ਪੈਟਰੋਲ ਦੇਖ ਦੇਖ ਕੇ ਖਰਾਬ ਹੋਇਆ ਪਿਆ ਸੀ ਤੇ ਇੱਕ 24-25 ਸਾਲ ਪਹਿਲਾਂ ਜਦੋਂ ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਜੈ ਦੀ ਗਰਲਫ੍ਰੈਂਡ ਨੇ ਲੈਂਡਲਾਈਨ ਤੇ ਫੋਨ ਕਰਤਾ ਸੀ। ਮਹਿਰੀਨ ਨੇ ਚੁੱਕਿਆ ਸੀ। ਉਹਨੇ ਪਤਾ ਨਹੀਂ ਕੀ ਕਿਹਾ, ਪਰ ਉਸ ਦਿਨ ਤੋਂ ਬਾਅਦ ਬਹੁਤ ਕਲੇਸ਼ ਹੋਇਆ ਸੀ ਤੇ ਜਿੰਨਾ ਟਾਈਮ ਉਹਦੀ ਐਕਸ ਬਾਹਰ ਨਹੀਂ ਗਈ ਤਾਂ ਕਲੇਸ਼ ਰੁਕਿਆ ਨਾ ਤੇ ਉਦੋਂ ਦਾ ਬੈਠਾ ਸ਼ੱਕ ਹੁਣ ਤੱਕ ਨਹੀਂ ਸੀ ਨਿਕਲਿਆ। ਕਿਹੜੀ ਕੁੜੀ ਸੀ ਜਿਹਦੇ ਨਾਲ ਮਾੜਾ ਨਾ ਬਣਾਇਆ ਹੋਵੇ? ਉਹਦੀ ਕਿਸੇ ਸਹੇਲੀ ਨਾਲ 2 ਮਿੰਟ ਵੀ ਵੱਧ ਗੱਲ ਕਰ ਲੈਂਦਾ ਤਾਂ ਸਿਆਪਾ ਸ਼ੁਰੂ ਹੋ ਜਾਂਦਾ ਤੇ ਦੋਵੇਂ ਲੜਦੇ ਝਗੜਦੇ ਰਹਿੰਦੇ। ਉਹਨੇ ਮਹਿਰੀਨ ਨੂੰ ਬਹੁਤ ਸਮਝਾਇਆ, ਪਰ ਉਹ ਕਿੱਥੇ ਸਮਝਦੀ ਸੀ। ਇਸ ਸਭ ਤੋਂ ਅੱਕ ਕੇ ਮਹਿਰੀਨ ਨੂੰ ਬਿਜ਼ਨਸ ਵੀ ਓਪਨ ਕਰਕੇ ਦਿੱਤਾ, ਪਰ ਉਹਨੇ ਕੋਈ ਇੰਟਰਸਟ ਨਾ ਸ਼ੋਅ ਕਰਦਿਆਂ ਤੇ ਫਿਰ ਜੌਬ ਜੁਆਇਨ ਕਰਵਾਈ, ਪਰ ਉਹ ਵੀ ਨਾ ਕੀਤੀ ਤੇ ਘਰ ਬਹਿ ਗਈ। ਜਵਾਕ ਵੱਡੇ ਹੋ ਰਹੇ ਸੀ ਤਾਂ ਇਹ ਸਭ ਤੋਂ ਖਹਿੜਾ ਛੁਡਾਉਣ ਲਈ ਆਮ ਧਾਰਨਾ ਤੋਂ ਉਲਟ ਜੈ ਸ਼ਰਾਬੀ ਬਣਨ ਨਾਲੋਂ ਉਹਨੇ ਜਿਮ ਜੁਆਇਨ ਕਰ ਲਈ ਸੀ। ਪੈਗ ਲਾਉਂਦਾ ਸੀ ਪਰ ਮੂਡ ਮੁਤਾਬਕ। ਅੱਜ ਕੱਲ੍ਹ ਤਾਂ ਮਾਰਨਿੰਗ ਜਿਮ ਜਾ ਰਿਹਾ ਹੈ ਤੇ ਸ਼ਾਮ ਨੂੰ ਪਾਰਕ। ਫਿਲਮ ਤੋਂ ਬਾਅਦ ਨੰਬਰ ਤਾਂ ਰੀਤ ਨੇ ਮੀਨੂ ਤੋਂ ਲੈ ਲਿਆ ਸੀ। ਜੈ ਵੀ ਚਾਹੁੰਦਾ ਸੀ ਕਿ ਉਹ ਗੱਲ ਕਰੇ। ਅਸਲ ਉਹ ਮਹਿਰੀਨ ਦੇ ਸ਼ੱਕੀ ਸੁਭਾਅ ਤੋਂ ਵਾਕਫ ਸੀ ਤੇ ਉਹਨੂੰ ਪਤਾ ਸੀ ਕਿ ਜੇ ਉਹਨੂੰ ਭੋਰਾ ਜਿੰਨੀ ਵੀ ਭਿਣਕ ਪਈ ਤਾਂ ਉਹਨੇ ਛੱਤ ਸਿਰ ਤੇ ਚੁੱਕ ਲੈਣੀ ਹੈ, ਖੜਾ ਨਹੀਂ ਛੱਡਣਾ। ਤੇ ਜਦੋਂ ਪਤਾ ਹੋਵੇ ਸਹੁਰਿਆਂ ਤੋਂ ਵੀ ਪ੍ਰਾਪਰਟੀ ਆਉਣੀ ਹੈ ਤਾਂ ਵਪਾਰੀ ਬੰਦਾ ਕਦੇ ਰਿਸਕ ਨਹੀਂ ਲੈਂਦਾ। ਮੀਨੂ ਤੇ ਸਿੰਗਲਾ ਜਦੋਂ ਵੀ ਜਾਂਦੇ, ਉਹ ਰੀਤ ਨੂੰ ਨਾਲ ਲਿਜਾਂਦੇ ਤੇ ਸਿੰਗਲੇ ਨੂੰ ਜੈ ਨੂੰ ਬੁਲਾਉਣ ਲਈ ਮਜਬੂਰ ਕਰਦੀ ਤੇ ਸਿੰਗਲਾ ਰੀਤ ਨੂੰ ਮਿਲਣਾ ਤਾਂ ਪਸੰਦ ਕਰਦਾ, ਪਰ ਜਦੋਂ ਜੈ ਦੀ ਗੱਲ ਕਰਦਾ ਤਾਂ ਉਹ ਜੈਲਸ ਹੋ ਜਾਂਦਾ। ਮੀਨੂ ਸਭ ਜਾਣਦੀ ਤੇ ਉਹ ਸਿੰਗਲੇ ਦੀਆਂ ਗੱਲਾਂ ਤੇ ਪੁੱਚੀ ਪੁੱਚੀ ਕਰ ਛੱਡਦੀ ਤੇ ਸਿੰਗਲਾ ਸਾਹਿਬ ਬਰਫੋਂ ਪਾਣੀ ਬਣ ਜਾਂਦੇ। "ਨੀ ਸਿੰਗਲਾ ਤਾਂ ਤੇਰਾ ਬਾਪੂ ਲੱਗਦਾ, ਬਾਂਹ 'ਚ ਬਾਂਹ ਪਾ ਕੇ ਜਾਂਦੀ ਨੂੰ ਸ਼ਰਮ ਨਹੀਂ ਆਉਂਦੀ?" ਰੀਤ ਬੋਲਦੀ। "ਨੀ ਸ਼ਰਮ ਕੀ, ਵਧੀਆ ਬਾਪੂ ਲੱਗਣਾ ਚਾਹੀਦਾ, ਨਾਲੇ ਸ਼ੱਕ ਨਹੀਂ ਕਰਦਾ ਕੋਈ।" "ਸ਼ੱਕ ਕਿਹਨੇ ਕਰਨਾ? ਜਿਹਨੇ ਕਰਨਾ ਉਹਨੂੰ ਅੱਜ ਕੱਲ੍ਹ ਨਸ਼ੇ ਦੀਆਂ ਗੋਲੀਆਂ ਦਵਾ ਦਿੰਨੀ ਆ ਤੇ ਹਫ਼ਤੇ ਪਿੱਛੋਂ ਮਿਲ ਆਉਣੀ ਆ। ਉਹ ਟਿਕਿਆ ਰਹਿੰਦਾ, ਹੋਰ ਕਿਸੇ ਨੇ ਆਪਾਂ ਦੇਹੀ ਸਵਾਲ ਨਹੀਂ।"
ਮੀਨੂ ਹੁੱਬ ਕੇ ਦੱਸਦੀ। ਨਾਲੇ ਤੇਰਾ ਕੀ ਬਣਦਾ? ਕੀ ਆਸ਼ਕ ਤੋਂ ਗਾਲ੍ਹਾਂ ਹੀ ਖਾਣੀਆਂ? ਕਰ ਲੈ ਕੁਝ, ਨਹੀਂ ਤਾਂ ਕੋਈ ਹੋਰ ਬਾਜੀ ਮਾਰ ਜੂ। ਮੀਨੂ ਫਿਰ ਉਕਸਾਉਂਦੀ। ਕਰਦੀ ਆਂ ਯਾਰ, ਡਰ ਵੀ ਲੱਗਦਾ। ਮੇਰੇ ਵਾਲਾ ਤਾਂ ਹੈ ਵੀ ਕੰਜਰ, ਮਾਰ ਦਿਊ ਮੈਨੂੰ ਇੱਥੇ ਹੀ, ਜੱਬਦਾ ਫਿਰਦਾ ਹੁੰਦਾ। ਰੀਤ ਬਿਆਨ ਕਰਦੀ। ਕੋਈ ਨਾ, ਤੂੰ ਕਰ, ਨਾਲੇ ਬੰਦੇ ਕਿਹੜਾ ਕਾਬੂ ਕਰਨੇ ਔਖੇ ਨੇ, ਲੋਕਾਂ ਦੇ ਚਾਰ ਚਾਰ ਰੱਖੇ ਨੇ, ਤੂੰ ਤਾਂ ਦੋ ਹੀ ਸਾਂਭਣੇ ਆ। ਮੀਨੂ ਪੱਕਾ ਕਰ ਰਹੀ ਹੈ। ਸਿੰਗਲਾ ਰੀਤ ਨੂੰ ਵੇਖ ਕੇ ਲਾਲਾਂ ਸੁੱਟਦਾ। ਉਹਦਾ ਜੀ ਕਰਦਾ ਕਿ ਕਿਤੇ ਮੀਨੂ, ਰੀਤ ਤੇ ਉਹ ਇੱਕ ਬੈੱਡ ਤੇ ਆ ਜਾਣ ਤਾਂ। ਹਾਏ, ਸਾਰਾ ਕੁਝ ਕਰ ਲਿਆ ਤਾਂ ਬਸ ਆਹੀ ਬਾਕੀ ਹੈ। ਮੀਨੂ ਸਿੰਗਲੇ ਦੀਆਂ ਨੀਤਾਂ ਭਾਂਪ ਗਈ ਸੀ, ਤਾਂ ਕਰਕੇ ਉਹਨੇ ਕਦੇ ਰੀਤ ਦੇ ਨੇੜੇ ਨਾ ਜਾਣ ਦਿੱਤਾ ਤੇ ਰੀਤ ਹੌਲੀ-ਹੌਲੀ ਜੈ ਦੇ ਕਰੀਬ ਆ ਗਈ। ਜੈ ਨੇ ਵੀ ਰੀਤ ਨੂੰ ਰੱਜ ਕੇ ਲੁਟਾਉਣਾ ਸ਼ੁਰੂ ਕਰ ਦਿੱਤਾ ਤੇ ਹਰ ਡਿਮਾਂਡ ਉਹਨੇ ਪਹਿਲੇ ਬੋਲ ਤੇ ਹੀ ਪੂਰੀ ਹੁੰਦੀ। ਜੈ ਨੂੰ ਲੱਗਦਾ ਕਿ ਰੀਤ ਉਹਨੂੰ ਬਹੁਤ ਸੁਣਦੀ ਆ ਤੇ ਉਹ ਹਰ ਗੱਲ ਉਸ ਨੂੰ ਦੱਸਦਾ। ਘਰਵਾਲੀ ਨੂੰ ਤਾਂ ਵਿਲੇਨ ਬਣਾ ਕੇ ਪੇਸ਼ ਕਰਦਾ ਸੀ, ਪਰ ਚੰਗਾ ਇਹ ਸੀ ਕਿ ਰੀਤ ਨੂੰ ਮਹਿਰੀਨ ਬਾਰੇ ਮਾੜਾ ਨਾ ਬੋਲਣ ਦਿੰਦਾ। ਜੋ ਵੀ ਹੈ ਤਾਂ ਮੇਰੀ ਘਰਵਾਲੀ। ਰੀਤ ਜੈ ਦੀ ਨਿੱਕੀ ਨਿੱਕੀ ਲੋੜ ਦਾ ਖਿਆਲ ਰੱਖਦੀ। ਗੁੱਡ ਮਾਰਨਿੰਗ ਤੋਂ ਲੈ ਕੇ ਗੁੱਡ ਨਾਈਟ ਤੱਕ ਦਾ ਮੈਸੇਜ, ਕੀ ਖਾਣਾ ਕੀ ਪੀਣਾ, ਇਹ ਵੀ ਰੀਤ ਡਿਸਾਈਡ ਕਰਦੀ। ਫਾਰਮਲ ਕੱਪੜਿਆਂ ਤੋਂ ਕੈਜ਼ੂਅਲ ਤੱਕ ਦਾ ਸਫ਼ਰ ਰੀਤ ਨੇ ਕਰਵਾਇਆ ਤੇ ਜੈ ਕੈਜ਼ੂਅਲ 'ਚ ਹੋਰ ਵੀ ਯੰਗ ਲੱਗਦਾ। ਜੈ ਨੂੰ ਲੱਗਦਾ ਮੈਂ ਤਾਂ ਜਨਮ ਹੀ ਪਹਿਲਾਂ ਲੈ ਲਿਆ, ਹੁਣ ਜੰਮਣਾ ਚਾਹੀਦਾ ਸੀ। ਕਦੇ-ਕਦੇ ਸੋਚਦਾ ਰੀਤ ਨੂੰ ਬਾਹਰ ਲੈ ਜਾਂ, ਵਿਆਹ ਕਰਵਾ ਲਵਾਂ। ਕਦੇ ਜੀ ਕਰਦਾ ਮਹਿਰੀਨ ਨੂੰ ਡਾਈਵੋਰਸ ਦੇ ਕੇ ਰੀਤ ਨੂੰ ਘਰ ਲੈ ਆਵਾਂ, ਇੰਨਾ ਖਿਆਲ ਰੱਖਦੀ ਹੈ। ਜਦੋਂ ਵੀ ਸਿੰਗਲਾ ਮਿਲਦਾ ਤਾਂ ਉਹ ਉਹਨੂੰ ਜੱਫੀ ਪਾ ਲੈਂਦਾ। ਸਿੰਗਲਾ, ਜੇ ਤੂੰ ਕੁੜੀ ਹੁੰਦਾ ਤਾਂ ਮੈਂ ਤੇਰੀਆਂ ਪੱਪੀਆਂ ਲੈ ਮਾਰ ਦੇਣਾ ਸੀ। ਉਹ ਸਿੰਗਲੇ ਨੂੰ ਟਿੱਚਰ ਕਰਦਾ। ਫਿਰ ਆਹ ਢਿੱਡ ਵਿਚਾਲੇ ਨਹੀਂ ਸੀ ਆਉਂਦਾ ਜੱਫੀ ਦੇ। ਉਹ ਸਿੰਗਲੇ ਦੇ ਪੇਟ ਤੇ ਉਂਗਲ ਮਾਰਦਾ। ਤੈਨੂੰ ਆਉਂਦੀਆਂ ਗੱਲਾਂ ਪੁੱਤ, ਤੂੰ ਵੀ ਸਿੰਗਲੇ ਕਰਕੇ ਖੁਸ਼ ਆਂ। ਸਿੰਗਲਾ ਅਹਿਸਾਨ ਜਤਾਉਣ ਦੀ ਕੋਸ਼ਿਸ਼ ਕਰਦਾ। ਮੀਨੂ ਰੀਤ ਦੇ ਜੈ ਨੇੜੇ ਜਾਣ ਨਾਲ ਆਪਣੀ ਯੋਜਨਾ ਵਿੱਚ ਸਫਲ ਹੋ ਗਈ ਸੀ। ਉਹ ਕਦੀ ਕਸੌਲੀ, ਕਦੀ ਸ਼ਿਮਲੇ, ਖਰਚੇ ਦੀ ਪਰਵਾਹ ਨਹੀਂ ਸੀ। ਦੋਵਾਂ ਦੀ ਲਾਟਰੀ ਲੱਗੀ ਹੋਈ ਸੀ। ਸਿੰਗਲੇ ਨੂੰ ਤਾਂ ਘਰ ਵਿੱਚੋਂ ਪਹਿਲਾਂ ਹੀ ਫਿਕਰ ਨਹੀਂ ਸੀ। ਜੈ ਵੀ ਬਿਜ਼ਨਸ ਮੀਟਿੰਗਾਂ ਕਹਿ ਕੇ ਘਰੋਂ ਨਿਕਲ ਜਾਂਦਾ। ਉਹ ਬਾਹਰ ਰਹਿੰਦੇ ਤੇ ਮੌਜ ਮਸਤੀ ਚੱਲਦੀ। ਜੈ 7 ਸੈਕਟਰ ਵਾਲੀ ਗੱਡੀ ਘੁਮਾ ਕੇ ਇਟਾਲੀਅਨ ਰੈਸਟੋਰੈਂਟ ਵਰਜਨ ਕੋਰਟ ਯਾਰਡ ਵੱਲ ਲੈ ਆਉਂਦਾ। ਹਾਲੇ ਪਾਰਕਿੰਗ ਵਿੱਚ ਹੀ ਸੀ ਕਿ ਉਹਨੂੰ ਸਾਹਮਣੇ ਰੀਤ ਕਿਸੇ ਮੁੰਡੇ ਨਾਲ ਜਾਂਦੀ ਦਿਸਦੀ ਹੈ। ਭੁਲੇਖਾ ਨਾ ਹੋਵੇ, ਦੁਬਾਰਾ ਵੇਖਦਾ ਤਾਂ ਉਹੀ ਸੀ। ਰੀਤ ਬਾਂਹ 'ਚ ਬਾਂਹ ਪਾਈ ਅੰਦਰ ਵੜ ਗਈ ਹੈ। ਹੈਂ? ਉਹਦਾ ਦਿਲ ਚੀਰਿਆ ਜਾਂਦਾ। ਕਮਾਲ ਆ, ਇਹ ਤਾਂ ਉਹੀ ਮੁੰਡਾ ਜੋ ਰੀਤ ਦੇ ਕਹਿਣ ਤੇ ਉਹਨੇ ਫੋਕਲ ਪੁਆਇੰਟ ਵਾਲੇ ਆਪਣੇ ਸਬ ਇੰਸਪੈਕਟਰ ਯਾਰ ਨੂੰ ਕਹਿ ਕੇ ਚੁਕਵਾਇਆ ਸੀ, ਹੁਣ ਉਸੇ ਦੇ ਨਾਲ ਹੀ।
ਉਹ ਫੋਨ ਕਰਦਾ ਰੀਤ ਨੂੰ। ਉਹਨੇ ਗਾਰਡੀਅਨ ਏਂਜਲ ਦੇ ਨਾਮ ਨਾਲ ਸੇਵ ਕਰ ਰੱਖਿਆ। ਮੀਨੂ ਤਾਂ ਸ਼ੂਗਰ ਦੇ ਡੈਡੀ ਨਾਲ ਹੀ ਸੇਵ ਕਰੀ ਫਿਰਦੀ ਹੈ, ਪਰ ਰੀਤ ਨੇ ਕਿਸੇ ਹਾਲੀਵੁੱਡ ਮੂਵੀ 'ਚ ਇਹ ਨਾਮ ਸੁਣਿਆ ਸੀ। ਸੁਣਨ 'ਚ ਹੀ ਸੋਹਣਾ ਲੱਗਦਾ ਤਾਂ ਉਂਝ ਵੀ ਡੀਸੈਂਟ ਸੀ। ਉਸਨੇ ਗਾਰਡੀਅਨ ਏਂਜਲ ਸੇਵ ਕਰ ਲਿਆ ਸੀ। ਆਹੋ, ਪੈਂਦੀ ਪੈ ਜਾਊ, ਸਿਰਹਾਣੇ ਪੈ ਜਾਓ, ਢੂਹੀ ਤਾਂ ਵਿਚਾਲੇ ਹੀ ਆਉਣੀ ਹੈ। ਹੈਲੋ ਮਾਈ ਲਵ, ਕਿਵੇਂ ਹੋ? ਮੇਰੀ ਯਾਦ ਆ ਰਹੀ ਸੀ? ਤੁਸੀਂ ਆਏ ਨਹੀਂ ਤੇ ਮੈਂ ਇਕੱਲੀ ਤੁਹਾਡੇ ਬਿਨਾਂ ਬੋਰ ਹੋ ਰਹੀ ਸੀ। ਸ਼ਾਪਿੰਗ ਕਰਨ ਦਾ ਮਨ ਤਾਂ ਨਹੀਂ ਸੀ, ਫਿਰ ਵੀ ਕਰ ਰਹੀ ਹਾਂ, ਰੀਤ ਜਵਾਬ ਦਿੰਦੀ ਹੈ। ਅੱਛਾ, ਕਿੱਥੇ ਹੋ ਹੁਣ? ਮੈਂ ਆਉਣਾ। ਜੈ ਬੋਲਣ ਲੱਗਿਆ ਤਾਂ ਰੀਤ ਟੋਕਦਿਆਂ ਬੋਲੀ, ਪੁੱਤ ਮੈਂ ਵੀ ਆਰ ਮਾਲ ਹੀ ਆ ਹੁਣ, ਸ਼ਾਪਿੰਗ ਹੋ ਗਈ ਆ, ਮੈਂ ਜਾਣਾ, ਆਂਟੀ ਨੇ ਪੀਜੀ ਨਹੀਂ ਚੜ੍ਹਨ ਦੇਣਾ। ਆਪਾਂ ਕੱਲ੍ਹ ਮਿਲਦੇ ਹਾਂ ਡਾਰਲਿੰਗ, ਲਵ you, ਆਪਣਾ ਧਿਆਨ ਰੱਖਿਓ, ਦਵਾਈ ਲੈ ਲਿਓ। ਰੀਤ ਇੱਕੋ ਸਾਹੇ ਗੱਲ ਮੁਕਾ ਕੇ ਫੋਨ ਕੱਟਦੀ ਆ ਤੇ ਵਾਸ਼ਰੂਮ 'ਚ ਨਿਕਲ ਕੇ ਆਪਣੇ ਬੀਐਫ ਕੋਲ ਆ ਕੇ ਬਹਿ ਜਾਂਦੀ ਆ। ਜੈ ਦਾ ਜੀ ਕਰਦਾ ਕਿ ਜਾ ਕੇ ਚਪੇੜਾਂ ਛੱਡਾਂ, ਪਰ ਫਿਰ ਗੱਡੀ ਲੈ ਕੇ ਘਰ ਆ ਜਾਂਦਾ। ਉਹ ਘਰ ਆ ਕੇ ਬੇਚੈਨ ਆ, ਫਿਰ ਦੋ ਮੋਟੇ ਪੈਗ ਲਾਉਂਦਾ। ਨੀਂਦ ਨਹੀਂ ਆ ਰਹੀ। ਉਹਨੂੰ ਮਹਾਵੀਰ ਦੀ ਗੱਲ ਯਾਦ ਆ ਰਹੀ ਹੈ। ਸਾਲਾ ਸਹੇਲੀ ਨਾਲ ਜੈਪੁਰ ਗਿਆ ਸੀ, ਸੁਣਿਆ ਉੱਥੇ ਉਹਨੇ ਅਸਲੀ ਆਪਦਾ ਬੁਆਏਫਰੈਂਡ ਵੀ ਸੱਦਿਆ ਹੋਇਆ ਸੀ। ਰਾਤ ਨੂੰ ਕਿਸੇ ਗੱਲੋਂ ਬਹਿਸ ਹੋ ਗਈ ਤੇ ਫਿਰ ਕਤਲ ਕਰਕੇ ਭੱਜ ਗਈ। ਰਾਤ ਨੂੰ ਡਰਾਉਣੇ ਸੁਪਨੇ ਆ ਰਹੇ ਆ, ਪਰ ਫਿਰ ਮਨ ਨਹੀਂ ਮੰਨ ਰਿਹਾ। ਉਹ ਸੋਚਦਾ ਲੱਖ ਰੀਤ ਤੇ ਮੀਨੂ ਸਹੇਲੀਆਂ ਹੋਣ, ਪਰ ਰੀਤ ਅਲੱਗ ਆ। ਕੀ ਪਤਾ ਮੁੰਡਾ ਦੋਸਤ ਜਾਂ ਭਰਾ ਹੋਵੇ, ਪਰ ਯਾਰ ਦੱਸਣਾ ਤਾਂ ਚਾਹੀਦਾ। ਉਧੇੜਨ 'ਚ ਕਦੋਂ ਅੱਖ ਲੱਗ ਗਈ ਪਤਾ ਹੀ ਨਹੀਂ ਲੱਗਾ। 8:15 ਵਜਦੇ ਨੂੰ ਮਹਾਵੀਰ ਦਾ ਫੋਨ ਆ। ਜੈ ਕਾਲ ਪਿਕ ਕਰਦਾ ਹੈ। ਹੈਲੋ ਜੈ, ਹੈਲੋ ਜੈ। ਮਹਾਵੀਰ ਦਾ ਸਾਹ ਉਖੜਿਆ ਹੋਇਆ। ਕੀ ਹੋਇਆ, ਵਰਕਆਊਟ ਕਰ ਰਿਹਾ? ਜੈ ਪੁੱਛਦਾ। ਓਏ ਨਹੀਂ, ਸਿੰਗਲੇ ਦੀ ਸਹੇਲੀ ਆਪਦੇ ਯਾਰ ਨਾਲ ਹਰਿਆਣੇ ਬਾਰਡਰ ਤੇ ਦਿੱਲੀ ਭੱਜਦੀ ਫੜੀ ਗਈ ਆ। ਪੁਲਿਸ ਜਾਂਚ ਤਾਂ ਉਹ ਸ਼ੱਕ ਦੇ ਘੇਰੇ 'ਚ ਹੀ ਸੀ, ਪਰ ਭੱਜੀ ਕਰਕੇ ਫੜੀ ਗਈ ਆ ਤੇ ਮੰਨ ਵੀ ਗਈ ਆ। ਮਹਾਵੀਰ ਨੇ ਗੱਲ ਪੂਰੀ ਕੀਤੀ। ਹੈਂ, ਸੱਚੋਂ? ਗੱਲ ਕੀ ਹੋਈ? ਜੈ ਦੀ ਜਾਨ ਹਲਕ 'ਚ ਆ ਗਈ। ਮਹਾਵੀਰ ਨੇ ਸਾਰੀ ਗੱਲ ਦਾ ਵਿਸਥਾਰ ਕੀਤਾ ਕਿ ਕਿਵੇਂ ਮੀਨੂ ਸਿੰਗਲੇ ਨਾਲ ਰੂਮ ਵਿੱਚ ਗਈ ਤੇ ਕਿਵੇਂ ਉਹਦੇ ਬੁਆਏਫਰੈਂਡ ਨੇ ਪਿੱਛਾ ਕੀਤਾ ਤੇ ਜਦੋਂ ਉਹਨੇ ਸਿੰਗਲੇ ਨੂੰ ਅਰਧ ਨਗਨ ਹਾਲਤ ਵਿੱਚ ਵੇਖਿਆ ਤਾਂ ਉਹ ਆਪਾ ਗਵਾ ਗਿਆ। ਮੀਨੂ ਨੇ ਤਾਂ ਸਿੰਗਲੇ ਨੂੰ ਕੋਲ ਮੁੰਡੇ ਨੂੰ ਆਪਦਾ ਭਰਾ ਦੱਸਿਆ ਸੀ ਤੇ ਮੁੰਡੇ ਨੂੰ ਕਿਹਾ ਸੀ ਕਿ ਸਿੰਗਲੇ ਨੇ ਉਹਨੂੰ ਗੋਦ ਲਿਆ। ਸਿੰਗਲਾ ਅੱਗੇ ਹੋ ਕੇ ਸਮਝਾਉਣ ਲੱਗਾ ਤਾਂ ਉਹ ਮੁੰਡੇ ਨੇ ਗੁਲਦਸਤਾ ਚੁੱਕ ਕੇ ਉਹਦੇ ਸਿਰ 'ਚ ਮਾਰ ਦਿੱਤਾ। ਬਜ਼ੁਰਗ ਸਰੀਰ 25 ਸਾਲ ਦੇ ਮੁੰਡੇ ਦਾ ਮੁਕਾਬਲਾ ਕਿੱਥੋਂ ਕਰਦਾ ਤੇ ਸਿੰਗਲਾ ਮਰ ਗਿਆ ਤੇ ਉਹ ਪੈਸਾ ਤੇ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਜੈ ਦੇ ਦਿਮਾਗ ਦੇ ਡਾਇਲ ਘੁੰਮ ਗਏ। ਉਹਦੀਆਂ ਅੱਖਾਂ ਅੱਗੇ ਤਾਰੇ ਆ ਗਏ। ਉਹ ਡਰ ਗਿਆ, ਮੇਰਾ ਹਸ਼ਰ ਵੀ ਸਿੰਗਲੇ ਵਾਲਾ ਨਾ ਹੋਵੇ। ਪਰ ਸਿੰਗਲੇ ਦੇ ਨਾਲ ਕੀ ਮੁਕਾਬਲਾ? ਉੱਲੂ ਨੂੰ ਕਿਹਾ ਸੀ, ਪਰ ਹੋਣੀ ਦਾ ਕੀ ਪਤਾ, ਕੋਈ ਸੁੱਤੇ ਪਏ ਦੇ ਸਿਰ 'ਚ ਮਾਰ ਗਿਆ ਤਾਂ ਕੁਝ। ਜੈ ਡਰ ਗਿਆ, ਉਹ ਘਬਰਾਹਟ ਵਿੱਚ ਆ। ਨਾ ਤਾਂ ਜਿੰਮ ਗਿਆ ਤੇ ਨਾ ਦਫ਼ਤਰ। ਉਹਨੂੰ ਰੀਤ ਦੀ ਕੋਈ ਨਕਾਬ ਪਾਏ ਪ੍ਰਤੀਤ ਹੋ ਰਹੇ ਆ।
ਦਿਮਾਗ ਡਲ ਹੋ ਗਿਆ। ਸ਼ਾਮ ਨੂੰ ਰੀਤ ਦਾ ਫੋਨ ਆਉਂਦਾ। ਪਹਿਲੀ ਕਾਲ ਤੇ ਫੋਨ ਨਹੀਂ ਚੁੱਕਿਆ, ਫਿਰ ਕਾਲ ਆਉਂਦੀ ਆ, ਕਾਲ ਪਿਕ ਕੀਤੀ। ਮੇਰੇ ਸੋਹਣੇ, ਕਿੱਥੇ ਹੋ? ਮੇਰਾ ਜੀ ਕਰਦਾ ਆ ਮਿਲਣ ਨੂੰ, ਆ ਜਾਓ ਸੋਹਣੇ, ਮੂਵੀ ਚੱਲਦੇ ਆ। ਰੀਤ ਮਿੱਠੀ ਆਵਾਜ਼ 'ਚ ਬੋਲ ਰਹੀ ਹੈ। ਜੈ ਬਿਨਾਂ ਬੋਲੇ ਫੋਨ ਕੱਟ ਦਿੰਦਾ ਹੈ। ਮਹਾਵੀਰ ਦਾ ਮੈਸੇਜ ਆਇਆ, ਸਿੰਗਲੇ ਦੀ ਬੋਡੀ ਲੈਣ ਜਾਣਾ, ਤਿਆਰ ਰਹੀਂ। ਜੈ ਨੇ ਓਕੇ ਦਾ ਮੈਸੇਜ ਕਰ ਦਿੱਤਾ। ਬੱਦਲਵਾਈ ਸ਼ੁਰੂ ਹੋ ਗਈ ਹੈ, ਮੀਂਹ ਦੀ ਤਿਆਰੀ ਹੈ, ਠੰਡਾ ਮੌਸਮ ਆ। ਮਹਾਵੀਰ ਦਾ ਫੋਨ ਆ ਰਿਹਾ, ਕਾਲ ਵਾਰ-ਵਾਰ ਡਿਸਕਨੈਕਟ ਆ ਰਹੀ ਹੈ। ਜੈ ਪੈਗ ਲਾ ਕੇ ਮੂਡ ਬਣਾ ਰਿਹਾ। ਜੈ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ। ਉਹ ਹੁਣ ਰੀਤ ਨੂੰ ਪਿਕ ਕਰਨ ਜਾ ਰਿਹਾ ਹੈ ਕੈਂਡਲ ਲਾਈਟ ਡਿਨਰ ਕਰਨ। ਦੋਸਤੋ, ਇਹ ਤੇ ਸੀ ਗਾਰਡੀਅਨ ਏਂਜਲ ਅਲਫਾਜ਼, ਜੋ ਕਿ ਸਮਕਾਲ ਦਾ ਇੱਕ ਪੰਜਾਬੀ ਕਹਾਣੀ ਦਾ ਚਰਚਿਤ ਨਾਮ ਹੈ, ਉਹਨਾਂ ਦੁਆਰਾ ਲਿਖੀ ਹੋਈ ਕਹਾਣੀ। ਇਹ ਕਹਾਣੀ ਆਪਾਂ ਲਈ ਸੀ ਉਹਨਾਂ ਦੇ ਕਹਾਣੀ ਸੰਗ੍ਰਹਿ ਛਲਾਵਿਆਂ ਦੀ ਰੁੱਤ ਚੋਂ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਇਸ ਦਾ ਤੁਸੀਂ ਮੈਨੂੰ ਜ਼ਰੂਰ ਦੱਸਿਓ ਮੈਸੇਜ ਕਰਕੇ, ਤਾਂ ਕਿ ਤੁਹਾਡੇ ਮੈਸੇਜ ਮੇਰੇ ਲਈ ਹੌਸਲਾ ਅਫਜ਼ਾਈ ਹੋਣਗੇ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਕੱਲ੍ਹ ਨੂੰ ਫਿਰ ਤੁਹਾਡੇ ਲਈ ਕੋਈ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੀ। ਦੋਸਤੋ, ਆਪਣਾ ਖਿਆਲ ਰੱਖਿਓ। ਜ਼ਿੰਦਾਬਾਦ।
ਚਾਂਦਣੀ ਨੇ ਪੁੰਨਿਆ ਤੇ ਜਲਸਾ ਲਗਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਦ ਮੁਖ ਮੈਂ।